ਤੂੰ ਕੰਮ ਨਹੀਂ ਸਹੀ ਕਰਦਾ।
ਹਾਂ, ਸਾਡੇ ਤਾਂ ਕੰਮ ਆਪੀ ਮਾੜੇ ਨੇ, ਚੰਗੇ ਤਾਂ ਤੇਰੇ ਨੇ ਜਿਹੜੇ ਆ ਗੇਟ ਲੱਗ ਕੇ ਹੁੰਦੇ ਨੇ।
ਸਰਦਾਰਾ, ਤੈਥੋਂ ਸਰਦਾਰੀ ਨਹੀਂ ਸਾਂਭੀ ਗਈ। ਸਰਦਾਰੀ ਹਰੇਕ ਬੰਦਾ ਥੋੜੀ ਸਾਂਭ ਸਕਦਾ ਹੈ। ਇਹੋ ਜਿਹੇ ਕੰਮ ਕਰਨ ਲੱਗ ਗਿਆ ਤੂੰ।
ਉਹ ਮੈਂ ਕੀ ਕਰਤਾ ਚਾਚਾ?
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ। ਉਹ ਦੇ ਜਾ ਯਾਰ ਠੇਕਾ। ਚਿੰਦੋ, ਚਾਹ ਲਿਆ।
ਹਾਂਜੀ ਸਰਦਾਰ ਜੀ, ਲਿਆਈ। ਆ ਲਓ ਸਰਦਾਰ ਜੀ ਚਾਹ।
ਹੋਰ ਛਿੰਦੋ, ਠੀਕ ਹੈ?
ਹਾਂਜੀ, ਵਧੀਆ ਜੀ, ਬਸ ਤੁਹਾਡੇ ਸਹਾਰੇ ਟਾਈਮ ਪਾਸ ਹੋਈ ਜਾਂਦਾ ਮੇਰਾ।
ਤੂੰ
ਨਹੀਂ ਤੁਹਾਨੂੰ ਪਤਾ ਹੀ ਹੈ ਵੀ ਮੈਨੂੰ ਕੌਣ ਪੁੱਛਦਾ ਹੈਗਾ।
ਉਹ ਘਬਰਾਉਣੀ ਕਿਉਂ ਆ ਤੂੰ? ਮੈਂ ਹੈਗਾ।
ਤੁਸੀਂ ਹੈਗੇ ਹੋ ਤਾਂ ਹੀ ਤਾਂ ਮੈਨੂੰ ਕੋਈ ਸੋਚ ਨਹੀਂ ਹੈਗੀ।
ਸੋਚ ਕਰੀ ਵੀ ਨਾ,
ਲਓ ਜੀ, ਤੁਹਾਡੇ ਹੁੰਦੇ ਕਾਹਦੀ ਸੋਚ ਹੈ ਮੈਨੂੰ?
ਬਹਿ ਜਾ, ਬਹਿ ਕੇ ਗੱਲ ਕਰ ਲੈ।
ਨਾ ਨਾ ਜੀ, ਤੁਹਾਡੇ ਬਰਾਬਰ ਮੈਂ ਕਿੱਥੇ ਬੈਠ ਸਕਦੀ ਹਾਂ। ਐਨੀ ਬਹੁਤ ਹੈ ਜਿਹੜਾ ਤੁਸੀਂ ਮੈਨੂੰ ਬਰਾਬਰ ਦਾ ਦਰਜਾ ਦੇ ਦਿੰਦੇ ਹੋਗੇ, ਮੈਨੂੰ ਪੁੱਛ ਲੈਂਦੇ ਹੋਗੇ, ਮੇਰੇ ਦੁੱਖ ਸੁੱਖ ਵੰਡ ਲੈਂਦੇ ਹੋ।
ਰਾਤ ਸੁੱਤੀ ਨਹੀਂ ਛਿੰਦੋ?
ਕਿਉਂ?
ਅੱਖਾਂ ਤੇਰੀਆਂ ਬੜੀਆਂ ਲਾਲ ਹੋ ਰਹੀਆਂ।
ਅੱਛਾ ਜੀ, ਪੁੱਛਦੇ ਤਾਂ ਆਏ ਹੋ ਜਿਵੇਂ ਕੁਛ ਪਤਾ ਹੀ ਨਹੀਂ ਹੁੰਦਾ। ਬੰਦਾ ਸ਼ਰਾਬੀ ਹੋਵੇ ਤੇ ਅੱਖਾਂ ਨਾ ਲਾਲ ਹੋਣ, ਹੱਦ ਹੈ ਤੁਹਾਡੇ ਵਾਲੀ ਜਮੀ।
ਇਹ ਤਾਂ ਕਰਮਾਂ ਦੇ ਗੇੜ ਨੇ, ਲਿਖੀ ਤੇਰੇ ਕਰਮਾਂ ਚ ਉਹ ਸੀ।
ਕੀ ਕਰ ਸਕਦੇ ਆ ਜੀ, ਕਰਮਾਂ ਦੇ ਅੱਗੇ ਕਿਹਦਾ ਜ਼ੋਰ ਚੱਲਦਾ ਹੈਗਾ। ਫਿਰ ਜੇ ਉਹਦੇ ਨਾਲ ਕਰਮ ਇਹੋ ਜਿਹੇ ਲਿਖੇ ਤੇ ਫਿਰ ਤੁਹਾਡੇ ਨਾਲ ਚੰਗੇ ਵੀ ਤਾਂ ਲਿਖੇ ਤੇ ਤੁਸੀਂ ਮਿਲ ਗਏ।
ਇਹ ਵੀ ਸਹੀ ਗੱਲ ਆ ਤੇਰੀ।
ਹਾਂਜੀ।
ਚੱਲ ਹੁਣ ਤੂੰ ਕੰਮ ਕਰ ਲਾ।
ਠੀਕ ਹੈ।
ਰੋਟੀ ਪਾਣੀ ਚ ਕੀ ਬਣਾਏਂਗੀ ਅੱਜ?
ਤੁਸੀਂ ਦੱਸ ਦਿਓ, ਤੁਹਾਨੂੰ ਜਿਹੜਾ ਕੁਝ ਪਸੰਦ ਹੈ। ਨਹੀਂ, ਜਿਹੜਾ ਕੁਝ ਜੀ ਕਰਦਾ ਮੈਂ ਉਹੀ ਬਣਾ ਦੂੰਗੀ।
ਚੱਲ ਫਿਰ ਤੂੰ ਹੀ ਬਣਾ ਲਾ ਜਿਹੜਾ ਤੇਰਾ ਜੀ ਕਰਦਾ, ਮੈਂ ਤਾਂ ਗੱਲ ਤੇਰੇ ਤੇ ਸਿੱਟੀ ਆ।
ਮੈਂ ਆਪਦੀ ਪਸੰਦ ਦਾ ਬਣਾ ਦਾਂ?
ਬਣਾ ਲਾ।
ਠੀਕ ਹੈ ਫਿਰ, ਆਏ ਨਾ ਕਿਹੋ ਵੀ ਆਹ ਬਣਾਤਾ ਆਹ ਬਣਾਤਾ, ਖਾਣਾ ਪਊਗਾ ਫਿਰ।
ਠੀਕ। ਨਾ ਨਾ, ਖਾਵਾਂਗੇ ਖਾਵਾਂਗੇ, ਕੋਈ ਗੱਲ
ਠੀਕ ਹੈ ਜੀ, ਫਿਰ ਮੈਂ ਬਣਾਉਣੀ।
ਨੀ। ਲੈ, ਪਸੰਦ ਦਾ ਬਣਾ ਕੇ, ਤੂੰ ਤਾਂ ਚਾਹੇ ਜ਼ਹਿਰ ਖਵਾ ਦੇ ਤਾਂ ਵੀ ਖਾ ਲਾਂਗੇ, ਭਰੋਸਾ ਤੇਰੇ ਤੇ।
ਉਹ ਲਿਆ ਦੇ ਹੁਣ ਚਾਹ।
ਆਹੋ, ਬੇਲੇ ਨੂੰ ਲਿਆ ਦੇ ਤੈਨੂੰ ਨਸਰਬਾ, ਹੁਣ ਫੇਰ ਲੜ ਕੇ ਘਰੇ ਪੈ ਗਿਆ। ਕੰਮ ਕਰ ਲਿਆ ਕਰ ਕਿਸੇ ਨਾਲ ਰਲ ਕੇ।
ਉਹ ਮੇਰਾ ਜੀ ਕਰਦਾਗਾ ਲੜਨ ਨੂੰ? ਅਗਲੇ ਪੈਸੇ ਨਹੀਂ ਦਿੰਦੇ ਜਦੋਂ ਮੈਂ ਕੰਮ ਕਰਕੇ ਹੀ ਕਰਨਾਗਾ ਉੱਥੇ।
ਪੈਸੇ ਤਾਂ ਤਾਂ ਦੇਣਗੇ ਜੇ ਕੰਮ ਕਰੇਗਾ। ਹਰੇਕ ਨਾਲ ਤਾਂ ਲੜਾਈ ਤੱਕ ਧਿਆਨ ਹੈ ਤੈਨੂੰ, ਐ ਤਾਂ ਸੋਚ ਨਹੀਂ ਵੀ ਘਰ ਚਲਾਉਣਾ, ਜਵਾਕ ਪਾਲਣੇ ਨੇਗੇ।
ਉਹ ਸਹੀ ਗੱਲ ਆ ਸਿੰਧਿਆ, ਜੇ ਕਿਸੇ ਦੇ ਚੱਜ ਨਾਲ ਕੰਮ ਕਰੇਗਾ ਧਿਆਨ ਨਾਲ, ਫੇਰ ਹੀ ਅਗਲਾ 2 ਰੁਪਏ ਦੇਊ।
ਉਹ ਬਾਪੂ, ਤੂੰ ਵੀ ਇਹਦੇ ਬੰਨੀ ਦਾ ਹੋ ਜਾ ਹੁਣ। ਮੈਨੂੰ ਐ ਦੱਸ ਭਲਾ, ਜਦੋਂ ਮੈਂ ਉਹਨਾਂ ਤੋਂ ਪੈਸੇ ਮੰਗਦਾ, ਪੈਸੇ ਮੈਨੂੰ ਦਿੰਦੇ ਨਹੀਂਗੇ।
ਪੰਨੀ ਦਾ ਇਹ।
ਹੁਣ ਮੈਨੂੰ ਆਪਦੇ ਵਾਸਤੇ ਵੀ ਪੈਸੇ ਚਾਹੀਦੇ ਹੁੰਦੇ ਆ ਤੇ ਮੈਂ ਕੰਮ ਹੀ ਕਰੀ ਜਾਵਾਂ।
ਅੱਛਾ, ਉਹ ਜੇ ਕੰਮ ਕਰੇਗਾ ਤਾਂ ਹੀ ਮਿਲਣਗੇ 2 ਰੁਪਏ, ਐ ਐ ਪਏ ਨੂੰ ਨਹੀਂ ਕੋਈ ਦਿੰਦਾ ਆ।
ਨਾ
ਤੂੰ ਤਾਂ ਮੌਜ ਨਾਲ ਪਿਆ ਜਿਵੇਂ ਪ੍ਰਾਹੁਣੇ ਹੁੰਦੇ ਨੇ।
ਬਾਪੂ ਜੀ, ਇਹਨਾਂ ਨੂੰ ਤਾਂ ਆਪਦੀ ਸੋਚ ਹੈ, ਇਹਨਾਂ ਨੂੰ ਨਾ ਜਵਾਕਾਂ ਦੀ ਸੋਚ ਹੈ ਨਾ ਆਪਣੀ ਸੋਚ ਹੈ। ਆਥਣੇ ਠੇਕੇ ਤੇ ਜਾਣਾ ਹੁੰਦਾ, ਬਸ ਉਹੀ ਸੋਚ ਵੱਡ ਵੱਡ ਖਾਂਦੀ ਹੁੰਦੀ ਹੈ, ਹੋਰ ਤਾਂ ਕਿਸੇ ਦੀ ਟੈਨਸ਼ਨ ਨਹੀਂ।
ਆ ਮੇਰੀ ਦਾਰੂ ਤੇਰੇ ਜ਼ਿਆਦੇ ਨਹੀਂ ਰੜਕਦੀ?
ਰੜਕੂਗੀ ਨਹੀਂ, ਹੋਰ ਕੀ ਕਰੂ? ਘਰ ਦਾ ਖਰਚਾ ਕਦੇ ਸੋਚਿਆ ਵੀ ਕੋਈ ਰਾਸ਼ਨ ਲਿਆਉਣਾ, ਜਵਾਕਾਂ ਦੀ ਫੀਸ ਭਰਨੀ ਹੈਗੀ, ਹੋਰ ਵੀ ਖਰਚੇ ਬਥੇਰੇ ਹੁੰਦੇ ਨੇਗੇ। ਨੀਰਾ ਪੂਰਾ ਹੀ ਨਹੀਂ ਹੁੰਦਾ ਵੀ ਦਾਰੂ ਝੁਲਸ ਕੇ ਆ ਜਾਓ, ਘਰੇ ਲਿਟ ਜਾਓ, ਲੋਕਾਂ ਨਾਲ ਲੜਦੇ ਫਿਰੀ ਜਾਓ, ਕੰਮ ਛੱਡ ਕੇ ਆ ਜਾਓ।
ਉਹ ਬਥੇਰਾ ਕੁਝ ਲਿਆ ਕੇ ਦਿੰਨਾਗਾ, ਜੇ 4 ਦਿਨ ਵਿਹਲਾ ਬਹਿ ਗਿਆ ਕੀ ਗੱਲ ਹੋ ਗਈ? ਨਾਲੇ ਮੈਂ ਕੀਤੀ ਆ ਗੱਲ।
ਨਾ ਕੀ ਗੱਲ ਕੀਤੀ ਆ ਓਏ? ਇਹ ਤਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਤੁਰੀ ਫਿਰਦੀ ਆ।
ਉਹ ਬਾਪੂ, ਮੈਂ ਦਰਬਾਰੇ ਕਹਿਣਾ ਕਰੀ ਆ ਗੱਲ, ਐਤਕੀ ਉਹਨਾਂ ਨਾਲ ਰਲ ਜੂੰਗਾ ਮੈਂ।
ਆਹੋ, ਹੁਣ ਦਰਬਾਰੇ ਕਰਨ ਰਲ ਜਾਏਗਾ, ਸਾਰੀ ਵਾਢੀ ਵਾਢੀ ਉਹਨਾਂ ਨਾਲ ਕਰਾ ਦੀ। ਚੰਗਾ, ਮੈਨੂੰ ਤਾਂ ਲੱਗਦਾ ਨਹੀਂ ਵੀ ਸਾਰੀ ਵਾਢੀ ਉਹਨਾਂ ਨਾਲ ਸਿਰੇ ਲਵਾ ਦੇਗਾ, ਅੱਧ ਵਿਚਾਲਿਓਂ ਭੱਜ ਕੇ ਆਏਗਾ।
ਉਹ ਨਹੀਂ ਭੱਜ ਕੇ ਆਉਂਦਾ ਬਾਪੂ, ਮੇਰਾ ਕੀ ਜੀ ਕਰਦਾ? ਅਗਲੇ ਤਾਂ ਐ ਕਹਿੰਦੇ ਵੀ ਸਾਡੇ ਘਰ ਦੇ ਕੰਮ ਵੀ ਕਰੀ ਜਾਵੇ।
ਹੋਰ ਉਹੀ ਤਾਂ ਗੱਲ ਹੈ ਬਾਪੂ ਜੀ, ਉਹਨਾਂ ਨੂੰ ਇਹ ਲੜਨ ਦਾ ਸ਼ੌਂਕ ਚੜਿਆ, ਕੰਮ ਵਾਲਿਆਂ ਨੂੰ ਭਜਾਉਣ ਦਾ ਸ਼ੌਂਕ ਚੜਿਆ ਹੈਗਾ। ਇਹ ਕਾਹਨੂੰ ਲੜਦੇ ਨੇ ਕਿਸੇ ਨਾਲ?
ਉਹ ਚੱਲ ਚੰਗਾ, ਤੂੰ ਮੇਰੇ ਮੂਹਰੇ ਨਾ ਬਾਹਲੀ ਜ਼ਬਾਨ ਜੀ ਨਾ ਚਲਾ।
ਚੱਲ ਮੈਂ ਤਾਂ ਕੰਮ ਤੇ ਜਾਨੀ ਆ, ਤੇਰਾ ਤਾਂ ਸਰ ਜੂਗਾ ਬਹਿ ਕੇ, ਮੇਰਾ ਨਹੀਂ ਸਰਦਾ ਹੈਗਾ।
ਵੱਡੀ ਕਬੀਲਦਾਰ ਨਹੀਂ ਇਹ। ਨਾਲੇ ਬਾਪੂ, ਤੂੰ ਵੀ ਨਾ ਇਹਦੀ ਜ਼ਿਆਦਾ ਹਮਾਇਤ ਜੀ ਕਰਾਇਆ ਕਰ।
ਉਹ ਮੈਂ ਤਾਂ ਕਰਾਉਣਾ, ਜੋ ਜਿੱਥੇ ਜਾਂਦੀ ਐ 4 ਰੁਪਏ ਵੀ ਲੈ ਕੇ ਆਉਂਦੀ ਐ ਤੇ ਘਰ ਦੇ ਜਵਾਕਾਂ ਦਾ ਸਾਰਾ ਖਰਚਾ ਪਾਣੀ ਚਲਾਉਂਦੀ ਐ, ਤੇ ਤੂੰ ਜੇ ਦਿਹਾੜੀ ਲਾਇਆ ਉਹਨਾਂ ਉਹਦੀ ਦਾਰੂ ਪੀ ਕੇ ਆ ਜਾਂਦਾ।
ਦੇਖ ਬਾਪੂ, ਇਹ ਕਿਹੜਾ ਮੱਝ ਦਾ ਪੀਣਾ? ਇਹ ਤਾਂ ਮੈਂ ਪਹਿਲਾਂ ਵੀ ਪੀਂਦਾ ਸੀ, ਵਿਆਹ ਤੋਂ ਪਹਿਲਾਂ ਵੀ ਪੀਂਦਾ ਸੀ, ਤੈਨੂੰ ਕਿਹੜਾ ਪਤਾ ਨਹੀਂ ਹੈਗਾ ਹੁਣ?
ਉਹ ਫਿਰ ਘਰ ਦਾ ਵੀ ਕੁਛ ਬਣਾ ਲੈ, ਕੋਈ ਘਰ ਦਾ ਵੀ ਬਣਾ ਲੈ, ਛੇਕੜਾ ਆਪਦੇ ਲੀੜੇ ਜੋੜੀ ਲਿਆਇਆ ਕਰ, ਉਹ ਵੀ ਸਾਥੋਂ ਭਾਲਦਾ ਹੈ।
ਉਹ ਕੋਈ ਨਾ ਯਾਰ, ਆਪ ਹੀ ਕਰ ਲੂੰਗਾ ਮੈਂ, ਬਾਹਲਾ ਨਾ ਮੇਰਾ ਦਿਮਾਗ ਖਰਾਬ ਕਰੋ।
ਆਹੋ, ਤੇਰਾ ਦਿਮਾਗ ਖਰਾਬ ਹੁੰਦਾ ਨਾ।
ਆ ਗਏ ਸਰਦਾਰ ਜੀ?
ਹਾਂ ਛਿੰਦੋ।
ਚਾਹ ਪੀਣੀ ਹੈ? ਚਾਹ ਬਣਾ ਕੇ ਲਿਆਦਾ ਤੁਹਾਨੂੰ?
ਨਾ ਯਾਰ, ਚਾਹ ਤਾਂ ਬਸ ਤੇਜ਼ਾਬ ਬਣੀ ਜਾਂਦਾ ਮੇਰੇ ਤਾਂ।
ਅੱਛਾ ਜੀ, ਤੇ ਸਾਰੇ ਕੰਮ ਹੋ ਗਏ, ਫਿਰ ਮੈਂ ਜਾਵਾਂ ਘਰੇ?
ਹਾਂ, ਘਰੇ ਤਾਂ ਜਾਣਾ ਹੀ ਆ ਛਿੰਦੋ, ਵਗ ਜਾ ਫਿਰ, ਕੰਮ ਨਿਬੜ ਕੇ ਤਾਂ ਜਾ।
ਹਾਂਜੀ, ਇਹ ਤਾਂ ਹੈ। ਕੀ ਕਰਾਂ, ਘਰੇ ਜਾਣ ਨੂੰ ਕਿਹੜਾ ਜੀ ਕਰਦਾ ਹੈਗਾ। ਤੁਹਾਨੂੰ ਪਤਾ ਹੀ ਹੈ, ਘਰੇ ਤਾਂ ਬਸ ਉਹੀ ਰੰਡੀ ਰੋਣਾ, ਉਹੀ ਭੁਗਤਣਾ ਪੈਂਦਾ ਹੈਗਾ ਜਿਹੜਾ ਮੇਰੇ ਕਰਮਾਂ 'ਚ ਲਿਖਿਆ ਹੋਇਆ ਹੈਗਾ।
ਓਨਾ ਚਿਰ ਤਾਂ ਭੋਗਣਾ ਪਊ ਜਿੰਨਾ ਚਿਰ ਇਹ ਲਿਖਿਆ ਹੈ।
ਇਹ ਤਾਂ ਗੱਲ ਹੈਗੀ ਹੈ ਜੀ, ਜੇ ਕਿਸਮਤ 'ਚ ਲਿਖਿਆ ਹੈ ਤੇ ਉਹੀ ਮੰਨ ਕੇ ਚੱਲੀ ਜਾਂਦੀ ਆ, ਭੋਗੀ ਜਾਂਦੀ ਆ। ਤੇ ਨਾਲ ਇੱਕ ਗੱਲ ਹੋਰ ਸਰਦਾਰ ਜੀ, ਮੈਨੂੰ ਨਾ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਤੀ।
ਲੈ ਜਾ, ਪਰ ਕਰਨੇ ਕੀ ਹੈ?
ਕਰਨਾ ਕੀ ਹੈ ਜੀ, ਆਪਣਾ ਜਵਾਕ 2 ਦਿਨ ਹੋ ਗਏ ਸਕੂਲ ਨਹੀਂ ਗਿਆ ਹੈਗਾ।
ਬਿਮਾਰ ਹੈ?
ਨਹੀਂ ਜੀ, ਫੀਸ ਨਹੀਂ ਭਰੀ ਹੈਗੀ, ਤਾਂ ਕਰਕੇ ਮੈਡਮਾਂ ਨੇ ਕਹਿਤਾ ਵੀ ਜਿੰਨਾ ਚਿਰ ਫੀਸ ਨਹੀਂ ਲੈ ਕੇ ਆਉਂਦਾ ਸਕੂਲ ਨਾ ਆਈ।
ਤੂੰ ਮੈਨੂੰ ਪਹਿਲਾਂ ਦੱਸਣਾ ਸੀ।
ਤੁਸੀਂ ਤਾਂ ਬਾਹਰ ਗਏ ਹੋਏ ਤੇ ਫਿਰ ਮੈਂ ਤੁਹਾਨੂੰ ਕਿਵੇਂ ਦੱਸਦੀ?
ਉਹ ਤੂੰ ਪ੍ਰਦੀਪ ਤੋਂ ਲੈ ਜਾਂਦੀ, ਘਰੇ ਤਾਂ ਸੀਗਾ ਉਹ।
ਜਿਹੜੀ ਹਾਮੀ ਤੁਸੀਂ ਓਟ ਲੈਂਦੇ ਹੋ ਉਹ ਥੋੜੀ ਓਟੂਗਾ। ਹੁਣ ਤੁਹਾਨੂੰ ਤਾਂ ਪਤਾ ਮੇਰੀ ਮਜਬੂਰੀਆਂ ਦਾ, ਹੁਣ ਉਹਨੂੰ ਮੈਂ ਕੀ ਦੱਸੂਗੀ? ਉਹ ਤਾਂ ਮੁੰਡਾ ਅੱਜ ਕੱਲ੍ਹ ਦਾ, ਉਹ ਥੋੜੀ ਨਾ ਸਮਝੂਗਾ।
ਨਾਲੇ ਕਮਲੀਏ, ਫੀਸਾਂ ਨਹੀਂ ਰੋਕਦੇ ਹੁੰਦੇ ਜਵਾਕਾਂ ਦੀਆਂ, ਕੱਲ ਨੂੰ ਤੈਨੂੰ ਉਹੀ ਸੌਖੀ ਕਰੂਗਾ।
ਇਹ ਤਾਂ ਗੱਲ ਹੈਗੀ ਆ ਸਰਦਾਰ ਜੀ, ਤਾਂ ਹੀ ਤਾਂ ਜੀ ਲਾ ਕੇ ਉਹਨੂੰ ਪੜ੍ਹਾ ਰਹੀ ਹਾਂ। ਮੈਂ ਕੰਮ ਕਰ ਰਹੀ ਹਾਂ ਦਿਨ ਰਾਤ ਵੀ ਮੇਰਾ ਜਵਾਕ ਕੁਛ ਬਣ ਜੇ।
ਮਿਹਨਤ ਕਰੀ ਚੱਲ, ਤੇਰੀ ਮਿਹਨਤ ਨੂੰ ਫਲ ਲੱਗੂਗਾ।
ਠੀਕ ਹੈ ਸਰਦਾਰ ਜੀ, ਫਿਰ ਪੈਸੇ ਹੁਣੇ ਦਓਗੇ ਕਿ ਫਿਰ ਮੈਂ ਕੱਲ੍ਹ ਨੂੰ ਲੈ ਜਾਵਾਂ?
ਕੋਈ ਨਹੀਂ, ਜਾਂਦੇ ਵਕਤ ਲੈ ਜੀ। ਕਦੋਂ ਕੁ ਜਾਣਾ ਤੈਂ?
ਬਸ ਮੈਂ ਤਾਂ ਜਾਂਦੀ ਤੀ, ਤੁਹਾਡੇ ਵਾਸਤੇ ਚਾਹ ਬਣਾ ਦਿੰਦੀ ਹਾਂ, ਫਿਰ ਵਗ ਜੂੰਗੀ।
ਹਾਂ ਬਣਾ ਦੇ, ਮੈਂ ਕਹਿ ਦਿੰਦਾ ਪ੍ਰਦੀਪ ਤੋਂ ਲੈ ਜੀ ਪੈਸੇ ਜਾਂਦੀ ਹੋਈ ਹੈ।
ਠੀਕ ਹੈ ਜੀ।
ਚਾਹ ਜ਼ਰੂਰ ਬਣਾ ਲਈ।
ਠੀਕ ਹੈ ਜੀ, ਫਿਰ ਬਣਾਉਣੀ ਆ ਛੇਤੀ।
ਹਾਂ ਠੀਕ ਆ। ਪਤਾ ਨਹੀਂ ਕਿੱਧਰ ਗਿਆ ਹੋਊਗਾ।
ਹਾਂਜੀ,
ਸਰਦਾਰ ਜੀ,
ਇੱਕ ਮਿੰਟ ਹੋਲਡ ਰੱਖੋ। ਹਾਂਜੀ,
ਵੱਡੇ ਸਰਦਾਰ ਜੀ ਨੇ ਪੈਸਿਆਂ ਨੂੰ ਕਿਹਾ ਸੀਗਾ।
ਪੈਸਿਆਂ ਨੂੰ ਕਿਹਾ ਸੀ?
ਹਾਂਜੀ, ਤੁਹਾਨੂੰ ਫੋਨ ਕਰਿਆ ਹੋਣਾ।
ਉਹ ਤਾਂ ਮੈਨੂੰ ਆ ਗਿਆ ਸੀ ਫੋਨ ਤਾਂ।
ਹਾਂਜੀ,
ਕਿੰਨੇ ਕੁ ਦੀ ਲੋੜ ਹੈ?
ਬਸ ਤੁਹਾਨੂੰ ਪਤਾ ਹੀ ਹੈ ਜੀ, ਘਰ ਦੀਆਂ ਮਜਬੂਰੀਆਂ ਤੇ ਜਵਾਕਾਂ ਦੀ ਫੀਸ ਜੀ ਭਰਨੀ ਤੀ, ਹੋਰ ਤਾਂ ਕੁਛ ਨਹੀਂ।
ਫੀਸਾਂ ਦੀ ਕੀ ਗੱਲ ਹੈ, ਤੂੰ ਮੈਨੂੰ ਕਹਿ ਜਾਂਦੀ, ਫੀਸਾਂ ਤਾਂ ਭਰੀਆਂ ਜਾਣਗੀਆਂ। ਉਹ ਨਾਲੇ ਤੂੰ ਕਿਹੜਾ ਅਣਜਾਣ ਹੈ, ਨਾਲੇ ਸਰਦਾਰ ਤੋਂ ਨਾ ਮੰਗਿਆ ਕਰ ਪੈਸੇ, ਤੂੰ ਸਿੱਧਾ ਮੈਨੂੰ ਕਹਿ, ਉਹਨੂੰ ਕਹਿਣ ਦੀ ਕੀ ਲੋੜ ਹੈ? ਐਵੇਂ ਉਹਨੂੰ ਖੇਚਲਾ ਕਰੀ ਜਾਂਦੀ ਰਹਿੰਦੀ ਹੈ। ਹੈਂ?
ਕੋਈ ਗੱਲ ਨਹੀਂ ਸਰਦਾਰ ਜੀ, ਹਜੇ ਤੁਸੀਂ ਰਹਿਣ ਦਿਓ ਪੈਸਿਆਂ ਨੂੰ, ਮੈਂ ਬਾਅਦ ਚ ਲੈ ਜੂੰਗੀ।
ਉਹ ਲੈ ਜਾ। ਲੈ, ਇਹ ਤਾਂ ਘਬਰਾਈ ਗਈ। ਲੈ ਪੈਸੇ ਤਾਂ ਲੈ ਜਾਂਦੀ, ਪੈਸਿਆਂ ਤੋਂ ਕੀ ਤੈਨੂੰ ਹੋਇਆ ਸੀ? ਚੱਲ ਕੋਈ ਨਹੀਂ, ਥੱਲੇ ਜਾ ਕੇ ਆਪਾਂ ਫੜਾ ਜਾਂਦੇ ਹਾਂ।
ਮੈਨੂੰ ਤਾਂ ਸਮਝ ਹੀ ਨਹੀਂ ਆਈ ਕਿ ਸਰਦਾਰ ਜੀ ਕਿੱਥੇ ਗੱਲ ਕਰ ਰਹੇ ਤੇ। ਚਲ ਤੂੰ ਜ਼ਿਆਦਾ ਹੀ ਸੋਚੀ ਜਾਂਦੀ ਹੈ।
ਲੈ, ਤਾਂ ਗੁੱਸੀ ਹੋ ਗਈ, ਚੱਲ ਮਨਾ ਲੈਂਦੇ ਆ।
ਸਰਦਾਰ ਜੀ, ਇਹ ਕੀ ਕਰੀ ਜਾਂਦੇ ਹੋ ਤੁਸੀਂ?
ਡਰੀ ਕਿਉਂ?
ਦੇਖ ਹੀ ਆਵਾਂ, ਇਹ ਇੰਨਾ ਲੇਟ ਕਰਦੀ ਕੀ ਇੱਥੇ। ਹਾਂ, ਨਾਲੇ ਜੇ ਹੋਇਆ ਤਾਂ ਪੈਸੇ ਵੀ ਫੜ ਹੀ ਲਊ। ਬਾਹਰ ਹੀ ਨਹੀਂ ਖੋਲਦਾ ਕੋਈ।
ਕੌਣ ਹੈ?
ਇੰਨਾ ਟਾਈਮ ਲਾਤਾ ਬਾਹਰ ਖੋਲਣ ਤੇ।
ਹੁਣ ਮੈਂ ਕੰਮ ਕਰਨ ਲੱਗ ਰਹੀ ਸੀ, ਕੰਮ ਕਰਨ ਆਉਣੀ ਆ ਉਰੇ, ਕੰਮ ਵੀ ਤਾਂ ਕਰਨਾ ਹੀ ਹੈਗਾ। ਹੋਰ ਵਿਹਲੀ ਆ ਮੈਂ ਤੇਰੇ ਵਰਗੀ?
ਲੈ, ਮੈਂ ਵਿਹਲਾ ਹੈ।
ਹੋਰ ਕੀ ਹੈ ਫਿਰ?
ਘਰੇ ਕੌਣ ਆ?
ਘਰੇ ਸਰਦਾਰ ਜੀ ਨੇਗੇ, ਹੋਰ ਕੌਣ ਹੋਣਾਗਾ ਉਰੇ? ਨਾਲੇ ਕੀ ਕਰਨਾ ਹੈਗਾ ਉਰੇ?
ਲੈ, ਕਹਿੰਦੀ ਕੀ ਕਰਨਾ ਹੈਗਾ, ਮੈਂ ਦੇਖਣਾ ਹੈਗਾ ਤੂੰ ਇੰਨਾ ਇੰਨਾ ਲੇਟ ਆਉਣੀ ਐ, ਇੱਥੇ ਕਰਦੀ ਕੀ ਹੈਗੀ?
ਬਹੁਤਾ ਨਾ ਬੋਲ, ਮੈਨੂੰ ਪਤਾ ਹੈ ਤੂੰ ਕੀ ਕਰਨ ਆਇਆ ਉਰੇ। ਮੂੰਹ ਤੋਂ ਝੁਲਸਣਾ ਹੋਣਾ, ਹੋਰ ਕਾਹਦੀ ਅੱਗ ਲੱਗੀ ਵੀ ਹੋਣੀ ਤੇਰੇ। ਲੈ ਫੜ, ਚੱਕ ਪੈਸੇ ਤੇ ਦਫਾ ਹੋ ਇੱਥੋਂ। ਨਾਲੇ ਨਾ ਅੱਗੇ ਤੋਂ ਮੇਰੇ ਮਗਰ ਆਉਣ ਦੀ ਲੋੜ ਨਹੀਂ ਹੈਗੀ, ਜਾ ਵਗ ਜਾ ਹੁਣ।
ਮੈਨੂੰ ਸਾਲੀ ਸਮਝ ਨਹੀਂ ਆਉਂਦੀ, ਪੈਸੇ ਵੀ ਇਹਨੂੰ ਉਹਦੀ ਮਿਲ ਜਾਂਦੇ ਹੈਗੇ। ਕੋਈ ਨਾ ਕੋਈ ਗੱਲ ਤਾਂ ਜ਼ਰੂਰ।
ਛਿੰਦੋ, ਉਰੇ ਆ।
ਹਾਂਜੀ ਸਰਦਾਰ ਜੀ।
ਲੈ, ਮੈਂ ਉੱਥੇ ਗਿਆ ਨਹੀਂ ਸੀ ਬਾਹਰ?
ਹਾਂਜੀ।
ਉੱਥੇ ਮੇਰੇ ਯਾਦ ਆਇਆ, ਮੈਂ ਸਾਰਿਆਂ ਵਾਸਤੇ ਸਮਾਨ ਲੈ ਲਿਆ, ਜਿਹੜਾ ਕੰਮ ਆਏ ਸੀ ਉਹ ਵੀ ਹੋ ਗਿਆ। ਤੂੰ ਯਾਦ ਆਈ, ਮੈਂ ਛਿੰਦੋ ਵਾਸਤੇ ਕੁਝ ਲੈ ਕੇ ਜਾਵਾਂ ਤੇ ਮੈਂ ਨਾ ਤੇਰੇ ਵਾਸਤੇ ਛੂਟ ਲਿਆਇਆ ਸੀ।
ਅੱਛਾ। ਨਾ ਨਾ ਸਰਦਾਰ ਜੀ, ਇਹਦੀ ਕੀ ਲੋੜ ਸੀ ਸਰਦਾਰ ਜੀ, ਰਹਿਣ ਦਿੰਦੇ, ਫਿਰ ਕਿੱਡੀ ਕੁ ਗੱਲ ਤੀ।
ਕੀ ਮੈਂ ਸਮਝਾਂ ਫਿਰ ਤੈਨੂੰ ਪਸੰਦ ਨਹੀਂ?
ਨਹੀਂ ਨਹੀਂ ਸਰਦਾਰ ਜੀ, ਲਿਆਓ, ਤੁਸੀਂ ਕੋਈ ਚੀਜ਼ ਮੇਰੇ ਵਾਸਤੇ ਲਿਆਓ ਤੇ ਮੈਂ ਆਦਰ ਨਾ ਕਰਾਂ? ਤੁਸੀਂ ਉਹ ਤਾਂ ਮੈਨੂੰ ਪੁੱਛਦੇ ਹੋਗੇ, ਹੋਰ ਕੌਣ ਹੈ ਮੈਨੂੰ ਪੁੱਛਣ ਵਾਲਾ?
ਚਲੋ ਚੰਗੀ ਗੱਲ ਆ, ਮੈਨੂੰ ਮਾਣ ਸੀ ਵੀ ਤੂੰ ਛੂਟ ਲੈ ਲੇਂਗੀ। ਤੇ ਉਹ ਪੈਸੇ ਮਿਲ ਗਏ ਸੀ ਪ੍ਰਦੀਪ ਤੋਂ ਤੈਨੂੰ?
ਹਾਂਜੀ, ਮਿਲ ਗਏ ਤੇ।
ਕੋਈ ਗੱਲ ਹੈ ਤਾਂ ਮੈਨੂੰ ਦੱਸ ਦੇ।
ਨਹੀਂ ਨਹੀਂ ਸਰਦਾਰ ਜੀ, ਕੋਈ ਗੱਲ ਨਹੀਂ ਹੈਗੀ, ਤੁਸੀਂ ਬਾਹਲਾ ਨਾ ਸੋਚੋ। ਪੈਸੇ ਸਰਦਾਰ ਜੀ ਨੇ ਮੈਨੂੰ ਦੇ ਦਿੱਤੇ ਤੇ।
ਅੱਛਾ, ਠੀਕ ਆ।
ਹਾਂਜੀ।
ਹੈਂ ਛਿੰਦਾ ਬੜੀ ਕਾਹਲੀ, ਉਹ ਕੀ ਗੱਲ ਹੋ ਗਈ ਛਿੰਦਾ, ਬਾਲੇ ਭੱਜਿਆ ਉਹਨੇ?
ਉਹੀ ਗੱਲ ਹੋ ਗਈ ਬਾਪੂ ਜੀ ਦਾ ਡਰ ਸੀ।
ਉਹੀ ਗੱਲ ਹੋ ਗਈ? ਉਹੀ ਕਿਹੜੀ?
ਉਹੀ ਬਾਪੂ ਜਿਹੜੀ ਦਾ ਤੈਨੂੰ ਸ਼ੱਕ ਸੀ। ਲੈ ਦੇਖ ਲੈ, ਸਵੇਰੇ ਪੈਸੇ ਮੰਗੇ ਸੀ ਤੇ ਪੈਸੇ ਹਾਜ਼ਰ।
ਕਿਉਂ, ਮੈਂ ਤੈਨੂੰ ਕਿਹਾ ਸੀ ਨਾ ਵੀ ਜਿਹੜਾ ਇਹ ਡਾਟ ਫਟ ਕੇ ਜਾਂਦੀ ਹੈ ਨਾ, ਲੈ ਸਵੇਰੇ ਹੋਰ ਕੱਪੜੇ, ਦੁਪਹਿਰੇ ਹੋਰ ਕੱਪੜੇ, ਬਦਲ ਬਦਲ ਕੇ ਕੱਪੜੇ ਪਾ ਕੇ ਜਾਂਦੀ ਹੈ ਇਹ। ਮੈਨੂੰ ਤਾਂ ਸ਼ੱਕ ਉਦੋਂ ਹੀ ਪੈ ਗਿਆ ਸੀ। ਇਹ ਅੱਜ ਦੀ ਗੱਲ ਨਹੀਂ ਪੁੱਤਰਾ, ਇਹ ਤਾਂ ਮੈਨੂੰ ਲੱਗਦਾ ਮਹੀਨੇ 20 ਦਿਨ ਦੀ ਤਾਂ ਮੈਂ ਦੇਖੀ ਜਾਂਦਾ ਇਹ ਗੱਲ ਨੂੰ। ਰੋਜ਼ ਦੀ ਰੋਜ਼ ਬਣ ਠਣ ਕੇ ਜਾਂਦੀ ਹੈ ਜਦ ਜਾਂਦੀ ਹੈ।
ਕੋਈ ਨਾ ਬਾਪੂ, ਵੱਧ ਗੁੱਸਾ ਤਾਂ ਮੈਨੂੰ ਉਦੋਂ ਚੜਿਆ ਜਦੋਂ ਮੈਨੂੰ ਅੰਦਰ ਵੀ ਨਹੀਂ ਵੜਨ ਦਿੱਤਾ। ਮੈਨੂੰ ਕਹਿੰਦੀ ਅੰਦਰ ਨਾ ਆਇਆ ਕਰ ਇੱਥੇ ਤੂੰ, ਸਰਦਾਰ ਗੁੱਸਾ ਕਰਨਗੇ। ਲੈ ਦੱਸ।
ਅੱਛਾ, ਤੈਨੂੰ ਕਹਿੰਦੀ ਜਦੋਂ ਮੈਂ ਕੰਮ ਕਰਦੀ ਹੋਵਾਂ ਉਦੋਂ ਅੰਦਰ ਨਾ ਆਇਆ ਕਰ, ਹੈ?
ਤੇ ਹੋਰ ਹੁਣ
ਦੇਖ ਲੈ, ਕਿਉਂ ਆਪਦੇ ਆਪ ਨੂੰ ਆਪਦੇ ਅਮਰਾ ਫੈਲਾ ਕਰੀ ਬੈਠੀ ਹੈ ਸਰਦਾਰਾਂ ਦੇ ਘਰੇ।
ਮੇਰਾ ਤਾਂ ਖੂਨ ਮੱਚੀ ਜਾਂਦਾ ਬਾਪੂ, ਸਮਝ ਨਹੀਂ ਆਉਂਦੀ ਕਰਾਂ ਕੀ। ਕੋਈ ਗੱਲ ਨਹੀਂ, ਤੂੰ ਘਬਰਾ ਨਾ, ਇਹਨੂੰ ਤਾਂ ਮੈਂ ਦੇਖਦਾ।
ਹਾਂ ਪੁੱਤ, ਤੈਨੂੰ ਹੀ ਠੀਕ ਕਰਨੀ ਪੈਣੀ ਹੈ, ਹੋਰ ਕੋਈ ਗੁਆਂਢ ਚੋਂ ਆ ਕੇ ਥੋੜੀ ਮੱਤ ਦੇਊ ਉਹਨੂੰ। ਇਹ ਤਾਂ ਤੂੰ ਹੀ ਕੰਮ ਕਰੇਂਗਾ ਜਿਹੜੇ ਕਰਨੇ ਆ।
ਕੋਈ ਨਾ, ਕਰਦਾ ਮੈਂ ਕੋਈ।
ਹਾਂ।
ਆ ਗਈ?
ਹਾਂ ਆ ਗਈ। ਕਿਉਂ, ਤਕਲੀਫ ਹੈ ਕੋਈ ਜੇ ਮੈਂ ਘਰੇ ਆ ਗਈ?
ਤਕਲੀਫ ਆ ਤਾਂ ਹੀ ਪੁੱਛਿਆ ਤੈਨੂੰ।
ਫਿਰ ਮੈਂ ਘਰੇ ਨਾ ਆਇਆ ਕਰਾਂ, ਉੱਥੇ ਹੀ ਰਹਿ ਜਾ ਕਰਾਂ?
ਆ ਲਿਫਾਫੇ 'ਚ ਕੀ ਆ ਮੈਨੂੰ ਇਹ ਦੱਸ ਪਹਿਲਾਂ।
ਇਹ ਤਾਂ ਸੂਟ ਹੈ।
ਤੂੰ ਸੂਟ ਕਿੱਥੋਂ ਲਈ?
ਜਿਹਨੇ ਲਿਆ ਕੇ ਦੇਣਾ ਹੁੰਦਾ ਨਾ, ਆਪ ਤੋਂ ਹੀ ਲਿਆ ਦਿੰਦਾ। ਤੂੰ ਕਦੇ ਮੇਰੀ ਜਾਤ ਪੁੱਛੀ ਹੈ? ਪੁੱਛਣ ਵਾਲੇ ਬਥੇਰੇ, ਲਿਆਉਣ ਵਾਲੇ ਬਥੇਰੇ।
ਸਭ ਕੁਝ ਮਿਲਦਾ, ਤੇਰਾ ਦਿਮਾਗ ਹੀ ਖਰਾਬ ਹੋ ਰਿਹਾ ਥੋੜਾ ਜਿਹਾ।
ਦਿਮਾਗ ਤਾਂ ਤੇਰਾ ਖਰਾਬ ਹੋ ਰਿਹਾ। ਉਹ ਕਹਿੰਦੇ ਨਹੀਂ ਹੁੰਦੇ, ਵਿਹਲੇ ਬੰਦੇ ਦਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ, ਉਹੀ ਤੇਰਾ ਹੋ ਰਿਹਾ ਹੈਗਾ।
ਅੱਛਾ, ਅੱਜ ਮੈਂ ਤੈਨੂੰ ਵਿਹਲਾ ਲੱਗਦਾ ਹਨਾ? ਜਦੋਂ ਜਦੋਂ ਵਿਆਹ ਕੇ ਆਈ ਸੀ ਉਦੋਂ ਮੈਂ ਹੀ ਕੰਮ ਕਰਦਾ ਸੀਗਾ, ਸਮਝ ਗਈ ਮੇਰੀ ਗੱਲ?
ਵਿਹਲੇ ਹੀ ਆ। ਉਦੋਂ ਤਾਂ ਵਿਚੋਲੇ ਨੇ ਕਹਿਤਾ ਸੀਗਾ ਵੀ ਹਾਂ ਮੁੰਡਾ ਵਧੀਆ ਕੰਮ ਕਰਦਾਗਾ, ਠੱਗੀ ਮਾਰੀ ਤੀ ਮੇਰੇ ਨਾਲ। ਹੁਣ ਤੂੰ ਵਿਹਲਾ ਬੈਠਾ ਰਹਿਣਾ ਘਰੇ।
ਓਏ ਹਟ ਜਾ, ਹਟ ਜਾ, ਜਾਣਦੇ ਜਾਣਦੇ, ਤੈਨੂੰ ਕਿਹੜਾ ਕੋਈ ਰਿਸ਼ਤਾ ਲੈਂਦਾ ਹੀ ਆ, ਮੈਂ ਲੈ ਲਿਆ ਤਾਂ ਹੁਣ ਤੂੰ ਇੱਥੇ ਤੂੰ ਸਿਰ ਚੜਦੀ ਹੈਗੀ।
ਹੋਰ ਬੜਾ ਸਾਨ ਕਰਤਾ ਨਾ, ਮੈਂ ਤਾਂ ਪਛਤਾ ਰਹੀ ਆ। ਏਦੂੰ ਤਾਂ ਮੈਂ ਘਰੇ ਹੀ ਠੀਕ ਤੀ ਆਪਦੇ।
ਓਏ ਚੱਲ ਛੱਡ ਯਾਰ, ਮੇਰੀ ਗੱਲ ਸੁਣ ਲੈ ਇੱਕ। ਆ ਚੁੱਪ ਕਰਕੇ ਸੂਟ ਜਾਂ ਮਾਰ ਚਲਾ ਕੇ ਤੇ ਕਿਤੇ ਜਾਣ ਦੀ ਲੋੜ ਨਹੀਂ, ਘਰੇ ਬਹਿ ਜਾ ਆਪਦਾ।
ਇਹ ਤਾਂ ਮੇਰੇ ਲਵੀ ਰਹੂਗਾ, ਤੂੰ ਜਾਣਾ ਜਾ ਜਿੱਥੇ ਮਰਜੀ।
ਤੈਨੂੰ ਮੈਂ ਕੇਰਾਂ ਕਹਤਾ ਨਾ ਵੀ ਕਿਤੇ ਜਾਣ ਦੀ ਲੋੜ ਨਹੀਂ, ਜੇ ਤੂੰ ਪੈਰ ਪੱਟ ਲਿਆ ਨਾ ਘਰੋਂ, ਲੱਤਾਂ ਤੋੜ ਦੂੰ ਤੇਰੀਆਂ।
ਨਾ ਕੀ ਕਰ ਲੇਗਾ ਤੂੰ? ਮੈਂ ਜਾਊਂਗੀ, ਤੂੰ ਰੋਕ ਕੇ ਦਿਖਾਈ ਫਿਰ।
ਤੈਨੂੰ ਮੈਂ ਦੱਸ ਦਾਂਗਾ, ਮੈਂ ਦੱਸ ਦਾਂਗਾ, ਕੋਈ ਗੱਲ ਨੀ, ਮੈਂ ਤੋੜਦਾ ਤੈਨੂੰ।
ਛੱਡ ਮੈਨੂੰ, ਮੈਂ ਤਾਂ ਜਾਊਂਗੀ, ਤੂੰ ਰੋਕ ਨਹੀਂ ਸਕਦਾ।
ਚਲ ਠੀਕ ਹੈ ਬਾਪੂ ਜੀ, ਮੈਂ ਕੰਮ ਤੇ ਜਾਨੀ ਆ।
ਖਬਰਦਾਰ ਹੋ ਜਾ ਵੀਰ, ਹੁਣ ਕੰਮ ਤੇ ਜਾਣ ਦੀ ਕੋਈ ਲੋੜ ਨਹੀਂ, ਤੈਨੂੰ ਮੈਂ ਦੱਸਾਂ।
ਹੱਦ ਹੋ ਗਈ ਬਾਪੂ ਜੀ, ਘਰ ਦੀਆਂ ਕਬੀਲਦਾਰੀਆਂ ਕਿੱਥੋਂ ਚੱਲਣਗੀਆਂ? ਫਿਰ ਆਪਦੇ ਪੁੱਤ ਨੂੰ ਕਹਿ ਦਿਆ ਕਰੋ ਵੀ ਘਰ ਦੀਆਂ ਕਬੀਲਦਾਰੀਆਂ ਚਲਾ ਲੈ, ਕੰਮ ਕਰ ਲੈ। ਮੈਂ ਤਾਂ
ਮੈਂ ਤੋਰਾਂ ਤੈਨੂੰ ਕੰਮ ਤੇ?
ਹਾਂ ਲੈ।
ਸਿੱਧਾ ਮੂੰਹ ਕਹਿਦਾ ਜਦੋਂ ਵੀ ਜਾਣਾ ਨਹੀਂਗਾ।
ਨਾ ਅੱਗੇ ਕਬੀਲਦਾਰੀਆਂ ਤੂੰ ਤੋਰਦੀ ਸੀ, ਅੱਗੇ ਵੀ ਤਾਂ ਸਾਡੀ ਕਬੀਲਦਾਰੀ ਚੱਲਦੀ ਸੀ, ਹੁਣ ਕੋਈ ਲੈ ਦੀ ਕਬੀਲਦਾਰੀ ਹੋ ਗਈ।
ਬਣੀ ਐ ਇਹ ਕੰਮ ਵਾਲੀ। ਕਿਤੇ ਜਾਣ ਦੀ ਲੋੜ ਨਹੀਂ, ਚੁੱਪ ਕਰਕੇ ਘਰੇ ਬਹਿ ਜਾ ਆਪਦਾ।
ਮੈਨੂੰ ਤਾਂ ਹੁਣ ਕੰਮ ਤੇ
ਕਿਹਦਾ ਫੋਨ ਆ ਇਹ? ਕਿਹਦਾ ਫੋਨ ਆ? ਉਰੇ ਫੜਾ ਮੈਨੂੰ।
ਹੈਲੋ।
ਤੂੰ ਫੜਾ ਉਰੇ। Hello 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 hello.
ਉਹ ਹਾਂ ਭਾਈ ਸਿੰਦੋ।
ਛਿੰਦੋ ਨਹੀਂ, ਛਿੰਦੋ ਦਾ ਬਾਪੂ ਬੋਲਦਾ ਜੀ ਮੈਂ।
ਅੱਛਾ, ਕੀ ਹਾਲ ਹੈ ਚਾਚਾ?
ਉਹ ਠੀਕ ਹੈ, ਹਾਲ ਤਾਂ ਸਾਡੇ ਠੀਕ ਹੈ, ਪਰ ਤੁਹਾਡੇ ਹਿਸਾਬ ਨਾਲ ਨਾ ਸਾਡੇ ਹਾਲ ਖਰਾਬ ਹੁੰਦੇ ਜਾਂਦੇ ਨੇ।
ਉਹ ਕੀ ਗੱਲ ਹੋ ਗਈ ਚਾਚਾ, ਖੈਰ ਸੁੱਖ ਤਾਂ ਹੈ?
ਖੈਰ ਸੁੱਖ? ਹਜੇ ਖੈਰ ਸੁੱਖ ਕਾਦੀ? ਕਦੇ ਕਿਵੇਂ ਕਦੇ ਕਿਵੇਂ। ਸਰਦਾਰ ਜੀ, ਕਹਾਣੀ ਤੁਹਾਡੇ ਪੈਰੋਂ ਵਿਗੜਦੀ ਜਾ ਰਹੀ ਹੈ ਸਾਡੇ ਘਰ ਦੀ।
ਓਏ ਇੰਨਾ ਗਰਮ ਹੋਈ ਜਾਂਦਾ, ਸਾਥੋਂ ਕੋਈ ਗਲਤੀ ਹੋ ਗਈ?
ਹਾਂ ਗਲਤੀ, ਗਲਤੀ ਤਾਂ ਮੇਰਾ ਮੁੰਡਾ ਦੱਸੂ ਤੈਨੂੰ, ਦੱਸਿਓ।
ਹੈਲੋ।
ਉਹ ਕੀ ਹਾਲ ਹੈ ਛੋਟੇ ਵੀਰ?
ਠੀਕ ਠਾਕ ਸਰਦਾਰ ਜੀ, ਇਹ ਨਹੀਂ ਕੰਮ ਤੇ ਆਉਂਦੀ ਹੁਣ।
ਉਹ ਕੀ ਗੱਲ ਹੋ ਗਈ?
ਹੋਣਾ ਕੀ ਆ, ਕੋਈ ਗੱਲ ਨਹੀਂ, ਤੁਹਾਨੂੰ ਇੱਥੇ ਆ ਕੇ ਹੀ ਦੱਸਦੇ ਆ ਅਸੀਂ।
ਚੱਲ ਆ ਜਾਓ ਛੋਟੇ ਵੀਰ, ਆ ਜਾਓ।
ਹੁਣ ਕਾ ਕੱਲੀ ਛਿੰਦੋ ਨਹੀਂ ਆਉਂਦੀ, ਅਸੀਂ ਤਿੰਨੇ ਆਵਾਂਗੇ
ਇੱਥੇ।
ਓਏ ਆ ਜਾਓ ਭਾਈ ਆ ਜਾਓ, ਉਡੀਕੀ ਜਾਂਦੇ ਅਸੀਂ, ਆ ਜਾਓ।
ਆ ਜਾ, ਅੱਜ ਕਰਦੇ ਆ ਉਹਦੇ ਨਾਲ ਗੱਲ ਸਰਦਾਰ ਨਾਲ।
ਚੱਲ।
ਬਾਪੂ ਜੀ, ਕੀ ਗੱਲ ਕਰਨੀ?
ਆ ਜਾ, ਤੈਨੂੰ ਦੱਸਦੇ ਆ।
ਕਿਉਂ ਜਲੂਸ ਕੱਢਿਆ ਤੁਸੀਂ?
ਜਲੂਸ ਅਸੀਂ ਕੱਢਦੇ ਆ ਕਿ ਤੂੰ ਕੱਢਦੀ ਆਂਗੀ?
ਚੱਲ ਕੋਈ ਨਹੀਂ, ਹੁਣ ਐ ਕਰ ਛਿੰਦਿਆ, ਸਰਦਾਰ ਨਾਲ ਮੈਂ ਗੱਲ ਕਰੂੰਗਾ।
ਗੱਲ ਕੀ ਕਰਨੀ ਆ ਬਾਪੂ, ਮੇਰਾ ਤਾਂ ਜੀ ਕਰਦਾ ਉਹਨੂੰ ਜਾਨੋਂ ਮਾਰਦਾ।
ਜੀ ਤਾਂ ਮੇਰਾ ਵੀ ਕਰਦਾ ਹੈ ਵੀ ਜਾਨੋਂ ਮਾਰ ਦਈਏ, ਪਰ ਨਹੀਂ। ਉਹ ਬਾਹਰ ਆ ਮੱਲ ਸਿੰਘ।
ਕੀ ਗੱਲ ਹੋ ਗਈ ਚਾਚਾ?
ਗੱਲ ਤਾਂ ਤੈਨੂੰ ਮੈਂ ਦੱਸ ਦਾਂਗਾ। ਤੇਰਾ ਮਤਲਬ ਕੀ ਇਹਨੂੰ ਸੂਟ ਦਵਾਉਣ ਦਾ ਹੈ? ਜਦੋਂ ਪੈਸੇ ਮੰਗਦੀ ਆ ਤੂੰ ਪੈਸੇ ਦੇ ਦਿੰਨਾ, ਜਿਹੜੀ ਚੀਜ਼ ਮੰਗਦੀ ਆ ਹਾਜ਼ਰ ਕਰ ਦਿੰਨਾ, ਤੇਰਾ ਕੀ ਮਤਲਬ ਬਈ? ਇਹਦਾ ਬੰਦਾ ਜਿਉਂਦਾ ਹਲੇ।
ਵਿੱਚੋਂ ਗੱਲ ਦੱਸ। ਵਿੱਚੋਂ ਗੱਲ ਦੱਸ, ਗੱਲ ਕੀ ਹੈ ਮੱਲਾ?
ਓਏ ਚਾਚਾ।
ਹਾਂ।
ਠੰਡੇ ਦਿਮਾਗ ਨਾਲ ਗੱਲ ਕਰ।
ਠੰਡੇ ਦਿਮਾਗ ਨਾਲ? ਉਹ ਸਾਨੂੰ ਲੱਗੀ ਪਿਆ ਅੱਗ, ਤੂੰ ਠੰਡੇ ਦਿਮਾਗ ਦੀ ਗੱਲ ਕਰਦਾ।
ਓ ਛਿੰਦਿਆ,
ਹਾਂ, ਹਲੇ ਕਹਿੰਦਾ ਠੰਡਾ ਹੋ ਜਾ। ਮੇਰਾ ਤਾਂ ਜੀ ਕਰਦਾ ਵੀ ਤੇਰਾ ਗਲ ਫੜ ਲਾਂ ਮੈਂ।
ਛਿੰਦਿਆ, ਛੋਟੇ ਭਾਈ ਸੋਚ ਕੇ ਬੋਲ।
ਉਹ ਸੋਚ ਕੇ ਹੀ ਬੋਲਦਾ।
ਆ ਜਾ ਬਹਿ ਕੇ ਗੱਲ ਕਰਦੇ।
ਪਹਿਲਾਂ ਤਾਂ ਮੇਰੀ ਗੱਲ ਸੁਣ ਲੈ, ਨਾਲ ਤਾਂ ਮਾਰੂ ਮੈਂ ਇਹਨੂੰ ਤੇ ਨਾਲੇ ਤੈਨੂੰ।
ਜਿਹੜੇ ਹਿਸਾਬ ਨਾਲ ਤੁਸੀਂ ਕੰਮ ਕਰਦੇ ਹੋ, ਕਦੇ ਪੈਸੇ ਕਦੇ ਲੀੜੇ, ਇਹਦਾ ਮਤਲਬ ਤਾਂ ਦੱਸ ਕੀ ਹੈ?
ਅੱਛਾ ਉਹ ਭਾਈ ਦਿਨ ਰਾਤ ਮਰਦੀ ਆ ਉਰੇ, ਕੰਮ ਕਰਦੀ ਆ ਕੁੜੀ, ਅਸੀਂ ਪੈਸੇ ਦੇ ਦਿੱਤਾ, ਮਾੜੀ ਗੱਲ ਆ?
ਕੰਮ ਤਾਂ ਮੈਂ ਵੀ ਕਰਦਾ, ਮੈਨੂੰ ਤਾਂ ਮੇਰੇ ਸਰਦਾਰ ਦਿੰਦੇ ਨਹੀਂ ਇੰਨੇ ਪੈਸੇ, ਇਹਨੂੰ ਮਿੰਟਾਂ 'ਚ ਹੀ ਮਿਲ ਜਾਂਦੇ ਹੈਗੇ।
ਤੇਰੇ ਕਰਮ ਮਾੜੇ ਆ, ਤੂੰ ਕੰਮ ਨਹੀਂ ਸਹੀ ਕਰਦਾ।
ਹਾਂ, ਸਾਡੇ ਤਾਂ ਕੰਮ ਆਪੀ ਮਾੜੇ ਨੇ, ਚੰਗੇ ਤਾਂ ਤੇਰੇ ਨੇ ਜਿਹੜੇ ਆ ਗੇਟ ਲੱਗ ਕੇ ਹੁੰਦੇ ਨੇ।
ਸਰਦਾਰਾ, ਤੈਥੋਂ ਸਰਦਾਰੀ ਨਹੀਂ ਸਾਂਭੀ ਗਈ। ਸਰਦਾਰੀ ਹਰੇਕ ਬੰਦਾ ਥੋੜੀ ਸਾਂਭ ਸਕਦਾ ਹੈ। ਇਹੋ ਜਿਹੇ ਕੰਮ ਕਰਨ ਲੱਗ ਗਿਆ ਤੂੰ।
ਉਹ ਮੈਂ ਕੀ ਕਰਤਾ ਚਾਚਾ, ਬਿਨਾਂ ਗੱਲ ਤੋਂ ਗਰਮ ਹੋਈ ਜਾਨੋ, ਬਹਿ ਕੇ ਗੱਲ ਸੁਣ ਤਾਂ ਲਓ।
ਸੁਣਾ ਦੇ ਫਿਰ।
ਲੈ ਚਾਚਾ ਸੁਣ ਲੈ ਫਿਰ।
ਸੁਣਾ।
ਜਿਹੜੇ ਤੁਸੀਂ ਪੈਸਿਆਂ ਦੀ ਜਾਂ ਛੂਟਾਂ ਦੀ ਗੱਲ ਕਰਦੇ ਹੋ ਨਾ, ਇਹ ਸਾਡੀ ਭੈਣ ਹੈ।
ਭੈਣ?
ਹਾਂ।
ਵੀਰੇ, ਹੱਦ ਹੋ ਗਈ, ਤੁਸੀਂ ਹਜੇ ਤੱਕ ਉੱਠੇ ਨਹੀਂ ਹੈਗੇ। ਤੁਹਾਨੂੰ ਪਤਾ ਅੱਜ ਦਿਨ ਕੀ ਆ?
ਕੀ ਹੋ ਗਿਆ ਸ਼ਿੰਦੋ?
ਅੱਜ ਰੱਖੜੀ ਆ ਤੇ ਤੁਸੀਂ ਹਜੇ ਤੱਕ ਸੁੱਤੇ ਪਏ ਹੋ। ਮੈਂ ਤਾਂ ਰੱਖੜੀ ਲੈ ਕੇ ਵੀ ਆ ਗਈ।
ਹਾਏ ਅੱਛਾ।
ਹਾਂ।
ਹੋ ਹੋ ਭੈਣੇ, ਮੇਰੇ ਤਾਂ ਪਤਾ ਨਹੀਂ ਸੀ ਅੱਜ ਹੈ। ਤੂੰ ਐਂ ਕਰ ਬਾਈ, ਰੱਖੜੀ ਉੱਥੇ ਰੱਖ ਦੇ। ਲੈ ਮੇਰੀ ਤਾਂ ਕੁਛ ਜੇਬ 'ਚ ਵੀ ਨਹੀਂ ਹੈਗਾ ਤੈਨੂੰ ਦੇਣ ਦਾ।
ਕੋਈ ਗੱਲ ਨਹੀਂ ਵੀਰੇ, ਮੈਂ ਹੀ ਬੰਨ ਦਿੰਨੀ ਆ ਰੱਖੜੀ। ਓਹੋ, ਹਜੇ ਤਾਂ ਤੁਸੀਂ ਸੁੱਤੇ ਪਏ ਤੇ, ਪਹਿਲਾਂ ਨਹਾ ਨੂੰ ਲਓ, ਫਿਰ ਬੰਨ ਦੂੰਗੀ ਮੈਂ ਰੱਖੜੀ, ਉੱਥੇ ਰੱਖ ਦਿੰਨੀ ਆ।
ਚੱਲ ਤੂੰ ਉੱਥੇ ਰੱਖ ਦੇ, ਤੇ ਤੇਰਾ ਇਹ ਰੱਖੜੀ ਦਾ ਭਾਰ ਮੇਰੇ ਤੇ ਉਧਾਰਾ ਰਿਹਾ।
ਕੋਈ ਗੱਲ ਨਹੀਂ ਵੀਰੇ, ਹਾਂ ਦੇਣ ਲੈਣ ਤਾਂ ਬਣੇ ਆਏ ਨੇਗੇ, ਪਰ ਪਿਆਰ ਹੋਣਾ ਚਾਹੀਦਾਗਾ ਆਪਸ ਵਿੱਚ ਭੈਣ ਭਾਈਆਂ ਦਾ। ਚੀਜ਼ਾਂ ਦਾ ਕੀ ਆ, ਇਹ ਤਾਂ ਬਣਦੀ ਰਹਿੰਦੀਆਂ ਨੇ।
ਜਿਉਂਦੀ ਰਹਿ ਭੈਣੇ, ਉੱਥੇ ਰੱਖ ਦੇ।
ਕੋਈ ਗੱਲ ਨਹੀਂ ਵੀਰੇ, ਤੁਸੀਂ ਉੱਠ ਜਾਓ।
ਹਾਂ। ਲੈ ਕਾਮੜੀ, ਮੇਰੇ ਭੈਣ ਹੈ ਨਹੀਂ, ਲੈ ਮੈਨੂੰ ਕਮੀ ਵੀ ਨਹੀਂ ਹੈਗੀ, ਆਉਣ ਹੀ ਨਹੀਂ ਦਿੰਦੀ ਕਮੀ ਇਹ।
ਸੁਣ ਲਿਆ ਵੀ ਕਿਹੜੇ ਹੱਕ ਨਾਲ ਮੇਰੇ ਕੋਲ ਸੂਟ ਤੇ ਪੈਸੇ ਆਉਂਦੇ ਤੇ ਹੁਣ ਤਾਂ ਅੱਖਾਂ ਖੁੱਲ ਗਈਆਂ ਹੋਣਗੀਆਂ।
ਦੱਸ ਚਾਚਾ, ਇਹ ਚ ਮੈਂ ਕੀ ਮਾੜਾ ਕਰਤਾ? ਸਮਾਜ ਨੇ ਸਾਰੇ ਰਿਸ਼ਤੇ ਗੰਦੇ ਕਰਤੇ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਐਸੇ ਨਿਗਾਹ ਨਾਲ ਝਾਕ ਕੇ ਜਾਂ ਐਂ ਵਾਸਤੇ ਇਹ ਸਮਾਨ ਦੇਈ ਜਾਂਦਾ ਹੈ। ਧੀ ਭੈਣ ਨੂੰ ਸਾਰਾ ਦਾਜ ਵਗੈਰਾ ਦਿੰਦਾ ਜਿਹੜਾ ਭੈਣ ਸਮਝ ਕੇ ਧੀ ਸਮਝ ਕੇ ਦਿੰਦਾ ਹੈ। ਸਾਡੀ ਤਾਂ ਇਹ ਧੀ ਆ, ਕਿੱਦਾਂ ਦੀ ਕੰਮ ਕਰਦੀ ਆ, ਅਸੀਂ ਤਾਂ ਬਗਾਨੀ ਨਹੀਂ ਸਮਝੀ। ਅੱਛਾ, ਅਸੀਂ ਤਾਂ ਤੁਹਾਨੂੰ ਵੀ ਨਹੀਂ ਸਮਝਿਆ ਕਦੇ ਚਾਚਾ, ਘਰ ਦੇ ਮੈਂਬਰ ਸਮਝਦੇ ਆ।
ਠੀਕ ਹੈ ਸਰਦਾਰਾ।
ਪਰ ਤੁਸੀਂ ਚੰਗਾ ਸਿਲਾ ਦਿੱਤਾ ਸਾਡਾ।
ਨਹੀਂ, ਸਾਥੋਂ ਵੀ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਨਾ ਕਿਸੇ ਹੋਰ ਭੁਲੇਖੇ 'ਚ ਹੋ ਗਏ।
ਚੱਲ ਚਾਚਾ, ਹੱਥ ਨਾ ਬੰਨ, ਮੇਰੇ ਪਿਓ ਦਾ ਆੜੀ ਰਿਹਾ ਤੂੰ, ਉਹਨੂੰ ਤਾਂ ਜਾਣਦਾ ਸੀ ਚੰਗੀ ਤਰ੍ਹਾਂ।
ਬਸ ਇਸੇ ਕਰਕੇ ਮੈਂ ਇਹ ਗੱਲ ਕਹੀ ਵੀ ਸੋਥੋਂ ਸਰਦਾਰੀ ਨਹੀਂ ਸਾਂਭੀ ਗਈ, ਵੱਡੇ ਸਰਦਾਰ ਨੇ ਬੜਾ ਸਾਂਭ ਕੇ ਰੱਖੀ।
ਹਾਂ, ਅੱਗੇ
ਮੈਨੂੰ ਵੀ ਮਾਫ ਕਰਨਾ, ਮੈਂ ਗਲਤੀ ਨਾਲ ਹੀ ਕਹਿ ਬੈਠਾ ਤੁਹਾਨੂੰ।
ਕੋਈ ਨਹੀਂ ਚਾਚਾ, ਮਾਫੀ ਨਾ ਮੰਗ, ਹੱਥ ਨਾ ਬੰਨ, ਤੇਰਾ ਜਵਾਕ ਆ ਮੈਂ।
ਠੀਕ ਹੈ।
ਅੱਗੇ ਤੋਂ ਸੁਧਰੋ।
ਕੋਈ ਨਾ ਛਿੰਦੋ, ਤੂੰ ਵੀ ਮੈਨੂੰ ਮਾਫ ਕਰ ਦੀ, ਮੈਂ ਤੈਨੂੰ ਗਲਤ ਸਮਝਿਆ।
ਕੋਈ ਗੱਲ ਨਹੀਂ ਜੀ, ਤੁਸੀਂ ਸਮਝ ਗਏ ਨਾ, ਮੇਰੇ ਲਈ ਇੰਨੀ ਬਹੁਤ ਹੈ। ਤੇ ਹੁਣ ਐਂ ਵੀ ਦੱਸ ਦੋ ਵੀ ਮੈਂ ਉਰੇ ਕੰਮ ਤੇ ਲੱਗ ਜਾ ਜਾਂ ਹਟ ਜਾ।
ਲੈ, ਕੰਮ ਕਰ ਤੂੰ, ਤੇਰੇ ਭਰਾ ਦਾ ਘਰ ਹੈ, ਦਿਨ ਰਾਤ ਆ। ਠੀਕ ਹੈ ਨਾ ਬਾਪੂ?
ਹਾਂ ਪੁੱਤ, ਸਹੀ ਪੁੱਤ।
ਨਾਲੇ ਭਾਈ ਛਿੰਦਿਆ, ਆਪਦਾ ਦਾਰੂ ਪਿਆਲਾ ਤੂੰ ਵੀ ਘਟਾ ਦੇ, ਜਵਾਕਾਂ ਨੂੰ ਸੰਭਾਲ ਲੈ, ਕੋਈ ਚੰਗਾ ਨੌਕਰੀ ਲੱਗ ਜੂ ਪੜ ਕੇ, ਤੇਰੀ ਜਾਨ ਸੌਖੀ ਹੋ ਜੂ। ਉਹ ਕਮਲਿਆ, ਬੁਢੇਪਾ ਸੌਖਾ ਟੱਪ ਜੂ ਤੁਹਾਡਾ।
ਹਾਂਜੀ ਬਾਈ ਜੀ, ਹੁਣ ਮੈਂ ਵੀ ਵਧੀਆ ਕੰਮ ਕਰੂੰਗਾ, ਨਾਲੇ ਦਾਰੂ ਵੀ ਨਹੀਂ ਪੀਂਦਾ ਮੈਂ।
ਸ਼ੁਕਰ ਹੈ ਛਿੰਦਿਆ ਜੇ ਤੈਨੂੰ ਵੀ ਸਮਝ ਆ ਗਈ। ਠੀਕ ਹੈ ਸਰਦਾਰ ਜੀ, ਅਸੀਂ ਜਾਂਦੇ ਹਾਂ।
<laughs> ਲੈ ਜਾਣੇ ਕਿੱਥੇ ਹੋ? ਭਾਈ ਸਿੰਦੋ, ਬਣਾ ਚਾਹ ਆਪਾਂ ਪੀਏ। ਕਾਮਲੀਏ, ਇਸ ਦਾ ਤੜਕੇ ਦੀ ਚਾਹ ਨਹੀਂ ਪੀਤੀ ਪਿਓ ਪੁੱਤਾਂ ਨੇ ਹੈ।
ਠੀਕ ਹੈ ਵੀਰੇ।
ਹੋਰ ਆ ਜਾ ਚਾਚਾ, ਬਹਿ ਜਾ।
ਬਣਾਉਣੀ ਆ ਚਾਹ।
ਠੀਕ ਹੈ ਜੀ।